ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਵਡਾਲੀਆਂ ਡੇਰੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਜਿਹੜਾ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਖਨਨ ਤੇ ਨਵੇਂ ਕ੍ਰੈਸ਼ਰਾਂ ਨੂੰ ਜਿਹੜੀ ਮਾਨਤਾ ਦੇ ਰਹੀ ਹੈ, ਉਹਨਾਂ ਨੂੰ ਰੱਦ ਕਰਵਾਉਣ ਦੇ ਲਈ ਪਿੰਡੋ ਪਿੰਡੀ ਮੀਟਿੰਗਾਂ ਦਾ ਦੌਰ ਚੱਲਦਾ ਪਿਆ ਹੈ। ਅੱਜ ਵਡਾਲੀਆਂ ਡੇਰੇ ਦੇ ਵਿੱਚ ਮੀਟਿੰਗ ਕਰਕੇ ਇਲਾਕੇ ਦੇ ਲੋਕਾਂ ਨੂੰ ਸੱਦਾ ਦਿੱਤਾ ਹੈ ਵੀ ਜਿਹੜੀ ਸੰਘਰਸ਼ ਲੋਕ ਕਰਦੇ ਪਏ ਆ, ਚਾਹੇ ਉਹ ਢਾਡੇ ਕਟਵਾਲ ਦੇ ਵਿੱਚ ਹੈ, ਚਾਹੇ ਹੋਰ ਪਿੰਡਾਂ ਦੇ ਵਿੱਚ ਹੈ, ਉਹ ਪੱਕੇ ਮੋਰਚੇ ਦੇ ਉੱਪਰ ਡਟੇ ਹੋਏ ਆ। ਤੇ ਇੱਥੋਂ ਦੇ ਨਿਵਾਸੀ ਵਡਾਲੀਆ ਡੇਰੇ ਦੇ ਲੋਕ, ਕਿਸਾਨ, ਮਜ਼ਦੂਰ, ਉਹ ਵੀ ਉਹਨਾਂ ਦੇ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ, ਉੱਥੇ ਆ ਕੇ ਲੋਕਾਂ ਦੀ ਤਾਕਤ ਦਾ ਹਿੱਸਾ ਬਣਨ। ਇਸੇ ਦੌਰ ਦੇ ਵਿੱਚੋਂ ਚੱਲਦੇ ਹੋਏ ਆਉਣ ਵਾਲੀ 3 ਤਰੀਕ ਨੂੰ ਠੀਕ 2 ਵਜੇ ਇੱਕ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ ਵਡਾਲੀ ਡੇਰੇ ਦੇ ਵਿੱਚ, ਕਿਉਂਕਿ 5 ਤਰੀਕ ਨੂੰ ਇੱਕ ਵੱਡਾ ਐਕਸ਼ਨ ਜਿਹੜਾ ਹੈ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਇਲਾਕੇ ਦੇ ਵਿੱਚ ਹੋਰ ਲਗਾਏ ਜਾ ਰਹੇ ਸਟੋਨ ਕ੍ਰੈਸ਼ਰਾਂ ਦੀਆਂ ਮਾਨਤਾ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਇਲਾਕਾ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ। ਸਾਡੇ ਉੱਪਰ ਪੌਂਗ ਡੈਮ ਹੈ ਤੇ ਪਹਿਲਾਂ ਹੀ ਪਿਛਲੇ ਸਾਲ ਹੜ੍ਹ ਦੇ ਨਾਲ ਇਹ ਪਿੰਡ ਪ੍ਰਭਾਵਿਤ ਹੋਇਆ। ਇਹ ਉਹ ਪਿੰਡ ਹੈ ਜਿਹੜਾ ਹੜ੍ਹ ਦੀ ਮਾਰ ਦੀ ਜਿਹੜੀ ਚਪੇਟ ਦੇ ਵਿੱਚ ਆਇਆ ਸੀਗਾ, ਮਾਰ ਦੇ ਹੇਠ ਆਇਆ ਸੀਗਾ। ਤੇ ਹੜ੍ਹ ਜਦੋਂ ਆਇਆ ਹੈ, ਇਹਨਾਂ ਲੋਕਾਂ ਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਜਿਹੜੀ ਆ ਉਹ ਕ੍ਰੀਏਟ ਹੋਈ ਸੀਗੀ। ਤੇ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਪਿੰਡੋ ਪਿੰਡੀ ਮੀਟਿੰਗਾਂ ਕਰਕੇ ਲੋਕ ਆਪ ਕਹਿ ਰਹੇ ਆ, ਇਹ ਪਿੰਡ ਵਾਸੀਆਂ ਨੇ ਖੁਦ ਕਿਹਾ ਹੈ ਵੀ ਕ੍ਰੈਸ਼ਰ ਮਾਫੀਆ, ਕ੍ਰੈਸ਼ਰ ਤੇ ਗੈਰ ਕਾਨੂੰਨੀ ਮਾਈਨਿੰਗ ਇਹ ਬਿਲਕੁਲ ਗਲਤ ਹੈ, ਇਹ ਸਾਡੇ ਇਸ ਇਲਾਕੇ ਦੇ ਵਿੱਚੋਂ ਬੰਦ ਹੋਣੀ ਚਾਹੀਦੀ ਹੈ। ਤੇ ਮੈਂ ਇਸ ਪਿੰਡ ਵਾਸੀਆਂ ਦੇ ਲੋਕਾਂ ਨੂੰ ਇਹ ਸੱਦਾ ਦਿੰਦਾ ਹੈ ਵੀ 3 ਤਰੀਕ ਨੂੰ ਠੀਕ 2 ਵਜੇ ਪਿੰਡ ਦੇ ਸਕੂਲ ਦੇ ਵਿੱਚ ਇਹ ਮੀਟਿੰਗ ਕੀਤੀ ਜਾ ਰਹੀ ਹੈ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਵੋ ਸਣੇ ਪਰਿਵਾਰਾਂ, ਤਾਂ ਕਿ ਲੋਕਾਂ ਨੂੰ ਹੋਰ ਜਾਗਰੂਕ ਕੀਤਾ ਜਾਏ, ਤਾਂ ਕਿ ਇਹ ਖਨਨ ਜਿਹੜਾ ਮਾਈਨਿੰਗ ਦਾ ਕਾਰੋਬਾਰ ਹੈ ਕਿੰਨਾ ਕੁ ਜ਼ਿਆਦਾ ਗੰਭੀਰ ਹੈ। ਇਹਨਾਂ ਦੀ ਆਵਾਜਾਈ ਇਸ ਕ੍ਰੈਸ਼ਰ ਦੇ ਚੱਲਣ ਦੇ ਨਾਲ ਇੱਥੇ ਜਿਹੜਾ ਜੀਵਨ ਮੁਸ਼ਕਲ ਹੋ ਜਾਣਾ ਹੈ। ਜੇ ਇਹ ਕ੍ਰੈਸ਼ਰ ਇਸ ਇਲਾਕੇ 'ਚੋਂ ਬੰਦ ਨਾ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਲੋਕਾਂ ਨੂੰ ਉੱਠ ਕੇ ਹੋਰ ਕਿਸੇ ਪਾਸੇ ਜਾਣੇ ਪੈਣਾ, ਕਿਉਂਕਿ ਜੇ ਜਿਸ ਇਲਾਕੇ ਦੇ ਵਿੱਚ ਕ੍ਰੈਸ਼ਰ ਲੱਗ ਜਾਂਦਾ ਹੈ, ਉਹ ਦਿਨੋਂ ਦਿਨ ਆਪਣੀ ਜਿਹੜੀ ਮਾਈਨਿੰਗ ਕਰਕੇ ਖੇਤਾਂ ਨੂੰ 100-100, 150-150 ਫੁੱਟ ਤੱਕ ਪੱਟ ਕੇ ਉੱਥੋਂ ਲੋਕਾਂ ਦਾ ਰਹਿਣਾ ਜਿਹੜਾ ਹੈ ਉਹ ਮੁਸ਼ਕਲ ਕਰ ਦਿੰਦਾ ਹੈ। ਇਹਦੇ ਚਲਦਿਆਂ ਹੀ ਅੱਜ ਵਡਾਲੀ ਡੇਰੇ ਦੇ ਵਿੱਚ ਮੀਟਿੰਗ ਕਰਕੇ ਆਉਣ ਵਾਲੀ ਅਗਲੀਆਂ ਮੀਟਿੰਗਾਂ ਦਾ ਇਹ ਤਿਆਰੀ ਕੀਤੀ ਹੈ। ਤੇ ਮੈਂ ਸੱਦਾ ਦੇਣਾ ਇਲਾਕੇ ਦੇ ਲੋਕਾਂ ਨੂੰ ਵੀ ਜਿਹੜੀ ਐਜੀਟੇਸ਼ਨ ਲਗਾਤਾਰ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਇਹਨਾਂ ਕ੍ਰੈਸ਼ਰਾਂ ਨੂੰ ਬੰਦ ਕਰਾਉਣ ਦੇ ਲਈ, ਗੈਰ ਕਾਨੂੰਨੀ ਮਾਈਨਿੰਗ ਨੂੰ ਇਲਾਕੇ 'ਚੋਂ ਬੰਦ ਕਰਾਉਣ ਦੇ ਲਈ ਜਿਹੜੀ ਕੀਤੀ ਜਾ ਰਹੀ ਹੈ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ ਤੇ ਆਪਣੀ ਸਮਝਦਾਰੀ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਕੇ ਪਿੰਡੋ ਪਿੰਡੀ ਕਾਫਲੇ ਬਣਾਓ, ਪਿੰਡੋ ਪਿੰਡੀ ਕਮੇਟੀ ਬਣਾਓ। ਅੱਜ ਜੇ ਕ੍ਰੈਸ਼ਰ ਕਿਸੇ ਦੂਜੇ ਪਿੰਡ ਦੇ ਵਿੱਚ ਹੈ, ਕੱਲ੍ਹ ਨੂੰ ਤੁਹਾਡੇ ਪਿੰਡ ਦੇ ਵਿੱਚ ਲੱਗਣਾ, ਕੱਲ੍ਹ ਨੂੰ ਤੁਹਾਡੇ ਘਰ ਦੇ ਨੇੜੇ ਲੱਗਣਾ। ਅੱਜ ਜੇ ਮਾਈਨਿੰਗ ਇਹ ਦੂਰ ਕਰ ਰਹੇ ਆ, ਕੱਲ੍ਹ ਨੂੰ ਤੁਹਾਡਾ ਘਰ ਤੱਕ ਪੁੱਟਣ ਤੱਕ ਜਾਣਗੇ। ਇਹ ਭੁਲੇਖਾ ਛੱਡ ਦਿਓ ਵੀ ਅੱਜ ਮਾਈਨਿੰਗ ਕਿਤੇ ਦੂਰ ਹੋ ਰਹੀ ਹੈ, ਕੱਲ੍ਹ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਨਹੀਂ ਹੋਣੀ। ਮਾਈਨਿੰਗ ਮਾਫੀਆ ਨੂੰ ਇਹ ਪੱਥਰ ਵੱਡਾ ਪੈਸਾ ਜਾਪਦਾ ਹੈ ਤੇ ਅੰਨ੍ਹਾ ਪੈਸਾ ਕਮਾਉਣ ਦੇ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਕਹਿ ਲਈਏ ਜਾਂ ਵੱਡੇ ਵੱਡੇ ਅਫਸਰ ਲਗਾਤਾਰ ਲੋਕਾਂ ਨੂੰ ਦਰੜ ਰਹੇ ਹੈ ਤੇ ਇਸ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਗਰੂਕ ਕਰਕੇ ਇਸ ਇਲਾਕੇ 'ਚੋਂ ਖਨਨ ਦਾ ਕਾਰੋਬਾਰ ਬੰਦ ਕਰਾਇਆ ਜਾ ਸਕੇ। ਅਸੀਂ ਤੁਹਾਨੂੰ ਇਹ ਸੱਦਾ ਦਿੰਦੇ ਹਾਂ ਵੀ ਆਉਣ ਵਾਲੇ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ। ਇਹ ਲੜਾਈ ਉਨੀ ਕੁ ਸੱਚੀ ਸੁੱਚੀ ਹੈ ਜਿੰਨੀ ਕੁ ਸੱਚੇ ਸੁੱਚੇ ਤੁਹਾਡੇ ਮੰਦਰ, ਗੁਰਦੁਆਰੇ, ਗਿਰਜਾ ਘਰ ਹੈ ਤੇ ਆਪਣੇ ਇਲਾਕੇ ਨੂੰ ਬਚਾ ਰੱਖਣ ਦੇ ਲਈ ਜਿੱਦਾਂ ਦੀ ਆਸਥਾ ਉਹਨਾਂ ਤੇ ਅਸੀਂ ਰੱਖਦੇ ਹਾਂ, ਉੱਦਾਂ ਦੀ ਆਸਥਾ ਲੈ ਕੇ ਇਸ ਸੰਘਰਸ਼ ਦੇ ਵਿੱਚ ਲੋਕਾਂ ਦਾ ਸਾਥ ਦਈਏ। ਤੇ ਅੱਜ ਵਡਾਲੀਆ ਡੇਰੇ ਦੇ ਲੋਕਾਂ ਨੇ ਵੀ ਤੈਅ ਕੀਤਾ ਵੀ ਜਿਹੜਾ ਪੱਕਾ ਮੋਰਚਾ ਨਾਮਨਗਰ ਢਾਡੇ ਕਟਵਾਲ ਦੇ ਵਿੱਚ ਲੱਗਾ ਹੋਇਆ ਹੈ, ਇਹ ਵੱਡੀ ਗਿਣਤੀ ਦੇ ਵਿੱਚ ਰੋਜ਼ ਉਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਮਾਈਨਿੰਗ ਤੇ ਇਲਾਕੇ ਦੇ ਵਿੱਚ ਲੱਗੇ ਹੋਏ ਕ੍ਰੈਸ਼ਰਾਂ ਨੂੰ ਬੰਦ ਕਰਾਏ ਰੱਖਣ ਤੱਕ, ਜਦੋਂ ਤੱਕ ਉਹ ਬੰਦ ਨਹੀਂ ਹੁੰਦੇ, ਜਦੋਂ ਤੱਕ ਉਹ ਪਟਾਉਂਦੇ ਨਹੀਂ, ਤੇ ਲੜਾਈ ਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰਦੇ ਰਹਿਣਗੇ। ਧੰਨਵਾਦ ਜੀ।